ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਬੈਠੀਆਂ ਸਰਬੱਤ ਸੰਗਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਇੱਕ ਖੁਸ਼ਖਬਰੀ ਦੇਣਾ ਚਾਹੁੰਦੇ ਹਾਂ dhilwan.com ਵੱਲੋਂ। ਅਸੀਂ ਉਹਨਾਂ ਦੇ ਮਾਧਿਅਮ ਰਾਹੀਂ ਆਪ ਜੀ ਨੂੰ ਖੁਸ਼ਖਬਰੀ ਦਿੰਦੇ ਹਾਂ ਕਿ ਨਗਰ ਕੌਂਸਲ ਦੀਆਂ ਜੋ 2012 ਵਿੱਚ ਚੋਣਾਂ ਹੋਈਆਂ, ਉਸ ਵਿੱਚ ਐਤਕੀ ਬਹੁਤ ਵੱਡੀ ਲੀਡ ਜਥੇਦਾਰ ਗੁਰਦਿਆਲ ਸਿੰਘ ਹੋਣਾਂ ਨੂੰ ਜਿੱਤ ਪ੍ਰਾਪਤ ਹੋਈ, 200 ਦੀ ਲੀਡ। ਸਾਰੇ ਨਗਰ ਵੱਲੋਂ ਬਹੁਤ ਹੀ 7 ਵਾਰ ਦੇ ਨੁਮਾਇੰਦਗੀ ਕਰਦੇ ਹੋਏ ਜਥੇਦਾਰ ਗੁਰਦਿਆਲ ਸਿੰਘ ਹੋਣਾਂ ਜਿੱਤ ਪ੍ਰਾਪਤ ਕੀਤੀ ਅਤੇ ਇਸ ਵਾਰ ਪ੍ਰਧਾਨਗੀ ਸ਼੍ਰੋਮਣੀ ਅਕਾਲੀ ਦਲ ਦੀ ਜੋ ਕਿ ਸੀਟ ਹਾਸਲ ਕਰਕੇ ਉਹਨਾਂ ਦੀ ਝੋਲੀ ਵਿੱਚ ਪਾਈ ਗਈ। ਅਤੇ ਆਪ ਜੀ ਦਾ ਬਹੁਤ ਧੰਨਵਾਦ ਕਰਦੇ ਹੋਏ ਜਥੇਦਾਰ ਗੁਰਦਿਆਲ ਸਿੰਘ ਜੀ ਆਪ ਜੀ ਨੂੰ ਕੁਝ ਧੰਨਵਾਦ ਕਰਨਾ ਚਾਹੁੰਦੇ ਹਨ, ਆਪ ਜੀ ਨੂੰ ਦੋ ਕੁ ਲਫ਼ਜ਼ ਕਹਿਣਾ ਚਾਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਹੋਈਆਂ ਸਾਡੇ ਨਗਰ ਦੀਆਂ ਸੰਗਤਾਂ, ਨੌਜਵਾਨ ਵੀਰ, ਬਜ਼ੁਰਗ, ਭੈਣਾਂ, ਮਾਤਾਵਾਂ, ਧੀਆਂ, ਸਾਰਿਆਂ ਨੂੰ ਵਧਾਈ ਦਿੰਦਾ ਕਿ ਤੁਹਾਡੀ ਇਹ ਜਿਹੜੀ ਜਿੱਤ ਹੈ, ਤੁਸਾਂ ਦੀ ਜਿੱਤ ਹੈ ਤੇ ਤੁਸਾਂ ਨੇ ਆਪ ਇਹ ਸਾਡੇ ਸਿਰ ਤੇ ਜਿਹੜਾ ਸਿਹਰਾ ਬੱਧਾ ਹੈ ਸੇਵਾ ਦਾ। ਮੈਂ ਸਾਰੀ ਸੰਗਤ ਦਾ, ਵਿਦੇਸ਼ ਵਿੱਚ ਬੈਠੇ ਹੋਏ ਜਿੰਨੇ ਵੀ ਵੀਰ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਨਾਲ ਹੀ ਆਸ ਕਰਦਾ ਕਿ ਤੁਹਾਡਾ ਬਹੁਮੁੱਲਾ ਜਿਹੜਾ ਸਹਿਯੋਗ ਹੈ ਉਹ ਸਾਨੂੰ ਹੋਣਾ ਚਾਹੀਦਾ ਹੈ, ਕਿਉਂਕਿ ਭਾਵੇਂ ਡਿਵੈਲਪਮੈਂਟ ਸੁਸਾਇਟੀ dhilwan ਦੀ ਬਣੀ, ਉਹਨਾਂ ਨੇ ਬਹੁਤ ਵੱਡਾ ਵਿਕਾਸ dhilwan ਦਾ ਕੀਤਾ ਔਰ ਦਰਜਾ ਬਦਰਜਾ ਜਿਵੇਂ ਕਿ ਸਟੇਡੀਅਮ ਦੀ ਸੇਵਾ ਸਾਡੇ ਵੀਰਾਂ ਨੇ ਕੀਤੀ, ਹੋਰ ਜਿਨ੍ਹਾਂ ਨੇ ਵੀ dhilwan ਦੇ ਵਿਕਾਸ ਵਿੱਚ ਹਿੱਸਾ ਪਾਇਆ, ਮੈਂ ਸਮੁੱਚੇ ਤੌਰ ਤੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਨਵੇਂ ਸਿਰਿਓਂ ਇੱਕ ਸ਼ੁਰੂਆਤ ਵਿਕਾਸ ਦੀ ਹੋਣ ਜਾ ਰਹੀ ਹੈ। ਸੰਗਤਾਂ ਨੇ ਵੱਡੇ ਸਹਿਯੋਗ ਦੇ ਨਾਲ ਦਾਸ ਨੂੰ ਦੂਸਰੀ ਵਾਰ ਨਗਰ ਕੌਂਸਲ ਪ੍ਰਧਾਨ ਦੀ ਸੇਵਾ ਦਾ ਮਾਣ ਬਖਸ਼ਿਆ ਤੇ ਮੈਂ ਵਿਦੇਸ਼ ਵਿੱਚ ਬੈਠੇ ਹੋਏ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਔਰ ਤੁਹਾਡੇ ਤੋਂ ਭਰਪੂਰ ਆਸਾਂ ਰੱਖਦਾ ਕਿ ਤੁਸੀਂ ਵੀ ਇਹਦੇ ਵਿੱਚ ਵਡਮੁੱਲਾ ਯੋਗਦਾਨ ਪਾ ਕੇ dhilwan ਨੂੰ ਆਪਾਂ ਵਿਕਾਸ ਦੀਆਂ ਲੀਹਾਂ ਤੇ ਖੜਨਾ, ਤਾਂ ਕਿ ਜਿਹੜੀ ਸੀਵਰੇਜ ਦਾ ਹੁਣ ਕੰਮ ਚੱਲ ਰਿਹਾ, ਜਿੰਨਾ ਵੀ ਕੰਮ ਵਿਕਾਸ ਦਾ dhilwan ਦਾ ਹੋਣਾ, ਉਹ ਅਸੀਂ ਤਤਪਰ ਹੋ ਕੇ ਸਾਰੇ ਦੇ ਸਹਿਯੋਗ ਦੇ ਨਾਲ, ਜਿੰਨੇ ਵੀ ਮੇਰੇ ਵੀਰ MC ਬਣੇ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਪੂਰਨ ਤੌਰ ਤੇ ਨੇਪਰੇ ਚੜਾਵਾਂਗੇ। ਔਰ ਸਾਰੇ ਨਗਰ ਨਿਵਾਸੀ ਸੰਗਤ ਔਰ ਵਿਦੇਸ਼ ਵਿੱਚ ਬੈਠੇ ਹੋਏ ਵੀਰਾਂ ਦਾ ਮੈਂ ਸਤਿਕਾਰ ਸਹਿਤ ਧੰਨਵਾਦ ਕਰਦਾ ਕਿ ਤੁਸਾਂ ਨੇ ਸਾਨੂੰ ਐਡਾ ਵੱਡਾ ਮਾਣ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ।